ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੋਂ ਕਵਰ ਕਰਾਂਗੇ ਜੀ। ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ, ਇੱਕ ਮੋਹਰਾ ਨਸਲ ਦੀ ਤੇ ਇੱਕ ਦਿਖਾਵਾਂਗੇ ਨੀਲੀ ਰਾਵੀ। ਗੱਲਬਾਤ ਸਰਪੰਚ ਸਾਹਿਬ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਨਾਮ ਦੱਸੋ ਜੀ ਆਪਣਾ।
ਗੁਰਮੇਲ ਸਿੰਘ ਜੀ, ਪਿੰਡ ਦੀਪਗੜ੍ਹ।
ਗੁਰਮੇਲ ਸਿੰਘ, ਪਿੰਡ ਦੀਪਗੜ੍ਹ, ਤਹਿਸੀਲ ਤਪਾ ਤੇ ਵਧਾਤਿਆਂ ਵਾਲੇ ਰੋਡ ਦੇ ਉੱਤੇ ਆਪਣੇ ਆ ਗਈ ਰਿਹਾਇਸ਼।
ਹਾਂਜੀ, ਜ਼ਿਲ੍ਹਾ ਆਪਣਾ, ਹਾਂਜੀ, ਬਧਾਤੇ, ਹਾਂਜੀ ਹਾਂਜੀ।
ਅੱਜ ਦੋ ਝੋਟੀਆਂ ਦਿਖਾਉਣੀਆਂ। ਤੇ ਜਿਹੜੀ ਪਹਿਲੇ ਨੰਬਰ ਤੇ ਅੰਕਲ ਜੀ ਦੇਖੀ ਜਾਂਦੇ ਆਪਾਂ ਮੋਹਰਾ ਨਸਲ ਦੀ ਝੋਟੀ, ਤੇ ਕਿੰਨੇ ਕੁ ਦਿਨ ਬਾਕੀ ਹੈ ਤੇ ਕਿਹੜਾ ਸੂਆ?
ਹਾਂਜੀ, ਇਹ ਮੰਨ ਲਓ ਜੀ ਚਾਰ ਪੰਜ ਦਿਨ ਲੈ ਜੂ ਤੇ।
ਖੋਲੋ ਜੀ। ਚਾਰ ਤੋਂ ਪੰਜ ਦਿਨ ਬਾਕੀ।
ਹਾਂਜੀ, ਦੁੱਧ ਦਾ ਸੋਲਾਂ ਤੇ ਸਤਾਰਾਂ ਕਿਲੋ ਗਰੰਟੀ ਵਾਲਾ।
ਤੇ ਮੁੱਲ ਮੁੱਲ ਕੀ ਆ ਗਿਆ ਜੀ ਇਹਦਾ ਰੇਟ?
ਮੁੱਲ ਇਹਦਾ ਮੋਬਾਈਲ ਤੇ ਹੋ ਜੀ।
ਫੋਨ ਦੇ ਉੱਤੇ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ,
ਚੰਗੀ ਝੋਟੀ ਆ ਗਈ ਜੀ, ਆ ਦੇਖੋ ਕੁਆਲਿਟੀ ਚੰਗੀ ਆ, ਥਣ ਭਾਂਡੇ ਦੀ ਪੂਰੀ ਸਾਫ਼ ਆ ਗਈ। ਤੇ ਮੁੱਲ ਇਹਦਾ ਫੋਨ ਦੇ ਉੱਤੇ ਉਹ ਕੱਲਾ ਕੱਲਾ ਥਣ ਲੱਗਿਆ ਵਾ। ਮੋੜ ਲਿਓ ਜੀ, ਬਸ ਬੰਦ।
ਮੰਨ ਲਓ।
ਪੂਰੀ ਸਪੇਸ ਦੇ ਉੱਤੇ ਥਣ ਲੱਗਿਆ ਤੇ ਵੱਡੇ ਕੱਦ ਕਾਠ ਦੀ ਆ ਗਈ। ਇੱਕ ਵੀ ਵਾਲ ਤੁਸੀਂ ਪਿੰਡੇ ਦੇ ਵਿੱਚੋਂ ਚਿੱਟਾ ਨਹੀਂ ਇਹਦੇ ਭਾਲ ਸਕਦੇ। ਤੇ ਲੇਵਾ ਲੂਵਾ ਜੇ ਆਪਾਂ ਗੱਲ ਕਰ ਲਈਏ ਪੂਰਾ ਚੰਗਾ ਤੇ ਚੌੜੀ ਚੂੜੀ, ਪੰਜਾਬੀ ਦੀ ਕਹਾਵਤ ਮੰਜਾ ਡਹਿੰਦਾ ਜੀ ਉੱਤੇ, ਹਨਾ। ਤੇ ਹੁਣ ਜੀ ਜਿਹੜੀ ਨੀਲੀ ਰਾਵੀ, ਇਹ ਕਿਹੜਾ ਸੂਆ ਤੇ ਕਿੰਨੇ ਕੁ ਦਿਨ ਬਾਕੀ?
ਹਾਂਜੀ, ਇਹ ਦੂਜਾ ਸੂਆ ਜੀ।
ਖੋਲੋ ਜੀ ਉਹਨੂੰ ਵੀ।
ਇਹ ਇਹ ਮੰਨ ਲਾ ਕੇ ਚੱਲ ਲੈ ਜੂ ਜੀ ਅੱਠ ਦਿਨ।
ਅੱਠ ਦਿਨ ਤੇ ਅੱਠ ਦਿਨ ਅੱਠ ਦਿਨ ਰਹਿੰਦੇ ਆ।
ਹਾਂਜੀ, ਹਜੇ ਦਿਨ ਪੂਰੇ ਹੋਣ ਤੇ ਅੱਠ ਦਿਨ ਰਹਿੰਦੇ ਆ। ਹਾਂਜੀ ਹਾਂਜੀ।
ਤੇ ਦੁੱਧ ਬਾਈ ਕਿੰਨਾ ਕੱਢ ਦੂ ਇਹ ਸਰਪੰਚ ਸਾਹਿਬ?
ਦੁੱਧ ਇਹ ਮੰਨ ਕੇ ਚਲੋ ਕੱਢ ਦੂ ਜੀ ਸੋਲਾਂ ਕਿਲੋ, ਹੁਣ ਮੰਨ ਲਾ ਤੇਰਾਂ ਤੇ ਚੌਦਾਂ ਕਿਲੋ ਪਲੂਣੇ ਤੇ ਤਾਂ ਦੂਜਾ ਹੀ ਸੂਆ।
ਆਹ ਦੇਖੋ ਨਾਸ ਨੂਸ ਦੇਖੋ, ਇੱਥੋਂ ਦੂਜੇ ਸੂਏ ਸੂਣਾ, ਚੰਗੇ ਥਣ ਭਾਂਡੇ ਦੀ ਆ ਗਈ।
ਹਾਂਜੀ,
ਮੋੜ ਲਿਓ ਜੀ, ਮੁੱਲ ਇਹਦਾ ਵੀ ਫਿਰ ਫੋਨ ਤੇ।
ਮੁੱਲ ਹਾਂਜੀ, ਫੋਨ ਤੇ ਫੋਨ।
ਆਹ ਦੇਖੋ ਜੀ ਫੇਸ ਦੀ ਕੁਆਲਿਟੀ ਇੱਕ ਨੂੰ ਪੂਰੀ ਟੌਪ ਦੀ ਝੋਟੀ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ ਫੇਸ ਦੀ ਕੁਆਲਿਟੀ ਇਹ ਇੱਕ ਨੰਬਰ। ਬਾਕੀ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਵੀ ਪੁੱਛ ਕੇ ਵੀ ਦੱਸ ਦਿੰਦੇ। ਦੋ ਝੋਟੀਆਂ ਇਹ ਦੋਨੇ ਤੁਹਾਨੂੰ ਕਵਰ ਕਰਤੀਆਂ ਪਿੰਡ ਦੀਪਗੜ੍ਹ। ਨੰਬਰ ਬੋਲ ਦਿਓ ਜੀ ਇੱਕ ਵਾਰੀ।
ਅਠਾਨਵੇਂ ਸੱਤ ਸੌ ਪੱਚੀ ਸੱਤਰ ਨੌ ਸੌ ਚਾਰ
ਹੂੰ ਸੱਤਰ ਨੌ ਸੌ ਚਾਰ, ਪਿੰਡ ਦੀਪਗੜ੍ਹ।
ਚਾਰ, ਦੀਪਗੜ੍ਹ ਜੀ।
ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।